ਮਹਨ ਸਾਹਿਬ ਅੱਜ ਮੈਡੀਕਲ ਕਾਲਜ ਦੀ ਕੀ ਕੀ ਗੱਲ ਦਾ ਦਿੱਤੀ ਨਹੀਂ ਦੇਖੋ ਜਦੋਂ ਆਪਾਂ ਮੈਡੀਕਲ ਕਾਲਜ ਦੀ ਗੱਲ ਕਰਦੇ ਆ ਨਾ ਜੀ ਉਹਦੇ ਚ ਨਾਰਮਲੀ ਆਪਾਂ ਗੱਲ ਕਰਦੇ ਆ ਆਪਰੇਸ਼ਨ ਟਰੈਕਟਰ ਦੀ ਆਪਾਂ ਗੱਲ ਕਰਦੇ ਆ ਜਿੱਥੇ ਪੇਸ਼ੈਂਟਸ ਨੂੰ ਰੇਡੀਓਥੈਰੇਪੀ ਲੱਗਣੀ ਆ ਜਾਂ ਉਹਨਾਂ ਦੇ ਹੋਰ ਲੇਬਰ ਰੂਮ ਦੀ ਗੱਲ ਕਰਦੇ ਆ ਐਮਰਜੈਂਸੀ ਦੀ ਗੱਲ ਕਰਦੇ ਆ ਮਰੀਜ਼ਾਂ ਦੀ ਗੱਲ ਕਰਦੇ ਆ ਲੇਕਿਨ ਇੱਥੇ ਜਿਹੜੇ ਕੰਮ ਕਰਨ ਵਾਲੇ ਆ ਚਾਹੇ ਉਹ ਮੈਡੀਕਲ ਸਟੂਡੈਂਟਸ ਆ ਟੀਚਰਸ ਆ ਜਾਂ ਜਿਹੜੇ ਪੈਰਾਮੈਡਿਕ ਦੇ ਸਟੂਡੈਂਟਸ ਆ ਉਨਾ ਸਾਰੇ ਵਾਸਤੇ ਜਿਹੜਾ ਹੈਗਾ ਉਹ ਖੁਦ ਹੈਲਦੀ ਹੋਣ ਉਹਦੇ ਵਾਸਤੇ ਜ਼ਰੂਰੀ ਹੈ ਕਿ ਉੱਥੇ ਨੀਚੇ ਪਲੇਗ੍ਰਾਉਂਡ ਹੋਣ ਜਿਸ ਤਰ੍ਹਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਲੇਟੈਸਟ ਜਿਹੜਾ ਹੈਗਾ ਉਹ ਬੈਡਮਿੰਟਨ ਕੋਰਟ ਹੈ ਇੱਧਰ ਬਾਲਟੀ ਜਿਹੜਾ ਹੈਗਾ ਜਿਮ ਹੈਗਾ ਹੈਲਥ ਵਾਸਤੇ ਆਊਟਡੋਰ ਜਿਹੜਾ ਹੈਗਾ ਫੁੱਟਬਾਲ ਦਾ ਕ੍ਰਿਕਟ ਦਾ ਔਰ ਬਾਸਕਟਬਾਲ ਦਾ ਆਊਟਡੋਰ ਜਿਹਨੇ ਸਟੇਡੀਅਮ ਆ ਗਿਆ ਬਾਹਰ ਆ ਗਿਆ ਪਹੁੰਚ ਗਿਆ ਤੇ ਇਹ ਸਾਰੀਆਂ ਸਪੋਰਟਸ ਫੈਸਿਲਿਟੀ ਜਿਹੜੀਆਂ ਹੈਗੀਆਂ ਇਹ ਬਹੁਤ ਜ਼ਰੂਰੀ ਹੈ ਜਿਹੜੇ ਮੈਡੀਕਲ ਸਟੂਡੈਂਟਸ ਆ ਉਹਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਜਿਹੜਾ ਹੈਗਾ ਸਟ्रेस ਹੁੰਦਾ ਹੈਗਾ ਦੇ ਆਰ ਸਟ्रेस ਜਦੋਂ ਬੱਚੇ ਆ ਕੇ ਇੱਥੇ ਖੇਡ ਕੇ ਜਾਣਗੇ ਉਹਨਾਂ ਦੀ ਰਿਟੈਂਸ਼ਨ ਪਾਵਰ ਵੀ ਵੱਧਦੀ ਹੈ ਔਰ ਤੁਸੀਂ ਚਾਹੇ ਉੱਪਰ ਇਸ ਤੋਂ TT ਦਾ ਬਣੇਗਾ TT ਖੇਡ ਰਹੇ ਹੋ ਔਰ ਬੈਡਮਿੰਟਨ ਖੇਡ ਰਹੇ ਹੋ ਜਾਂ ਜਿਮ ਕਰ ਰਹੇ ਹੋ ਤੁਹਾਡੀ ਫਿਜ਼ੀਕਲ ਸਟਰੈਂਥ ਤੁਹਾਡੀ ਕਨਸੈਂਟਰੇਸ਼ਨ ਵੱਧਦੀ ਹੈ ਆਫਟਰ ਆਲ ਜਦੋਂ ਆਪਾਂ ਸਰਜਰੀ ਕਰਦੇ ਆਂ ਦਾ ਸਟੇਬਿਲਟੀ ਆਫ ਦਾ ਹੈਂਡ ਕਹਿੰਦੇ ਆ ਸਰਜਨ ਬਾਬਾ ਨਾ ਉਹ ਵੀ ਇਹਦੇ ਨਾਲ ਵੱਧਦੀ ਆ ਸੋ ਇਹ ਸਾਰੇ ਜਿਹੜੇ ਗੁਣ ਆ ਸਾਡੇ ਜਿਹੜੇ ਵੱਡੇ ਟੂ ਵੀ ਡਾਕਟਰ ਜਾਂ ਡਾਕਟਰ ਜਿਹੜੇ ਬਣਗੇ ਸਾਡੇ ਉਹਨਾਂ ਦੇ ਵਿੱਚ ਸਾਰੀਆਂ ਕੁਆਲਿਟੀਆਂ ਹੋਣੇ ਪੇਸ਼ੈਂਸ ਹੋਵੇ ਅੱਛਾ ਸਪੋਰਟਸਮੈਨ ਦੇ ਨਾਲ ਇੱਕ ਟੀਮ ਸਪਿਰਟ ਆਉਂਦੀ ਹੈ ਆਪਰੇਸ਼ਨ ਵੈਲੇ ਵੀ ਟੀਮ ਸਪਿਰਟ ਹੁੰਦੀ ਆ ਸੋ ਉਹ ਟੀਮ ਸਪਿਰਟ ਆਵੇ ਇਹ ਸਾਰੀਆਂ ਕੁਆਲਿਟੀਆਂ ਵਾਸਤੇ ਜਿਹੜਾ ਹੈਗਾ ਇਹ ਬਹੁਤ ਅੱਛਾ ਇਨੀਸ਼ੀਏਟਿਵ ਆ ਸਾਡੇ ਮਾਨ ਸਰਕਾਰ ਦਾ ਸੋ ਇਹ ਸਾਰੇ ਜਿਹੜੇ ਹੁਣ ਬ੍ਰਾਂਡ ਐਂਬੈਸਡਰ ਬਣ ਕੇ ਰੰਗਲਾ ਪੰਜਾਬ ਦੇ ਵਿੱਚ ਫਿਰ ਉਹ ਜਿਹੜੇ ਪੰਜਾਬ ਦੇ ਰੱਖਣਾ ਹਾਂ ਬਾਕੀ ਜਗ੍ਹਾ ਤੇ ਵੀ ਕਰਾਂਗੇ ਜੀ ਮੈਡੀਕਲ ਕਾਲਜ ਕਿਉਂਕਿ ਬੱਚੇ ਉੱਥੇ ਪੜ੍ਹਦੇ ਆਗੇ ਉੱਥੇ ਵੀ ਕਰਾਂਗੇ ਉਸ ਤੋਂ ਬਾਅਦ ਮੇਰੀ ਕੋਸ਼ਿਸ਼ ਆ ਕਿ ਜਿਹੜੇ ਆਲਰੇਡੀ ਜਿਹੜੇ ਮੁਲਾਕਨੇਕ ਨੇ ਉਹਨਾਂ ਦੇ ਵਿੱਚ ਵਾਕਿੰਗ ਟਰੈਕਸ ਬਣਾਉਣੇ ਸ਼ੁਰੂ ਕੀਤੇ ਆ ਅਸੀਂ ਇਸੇ ਤਰ੍ਹਾਂ ਉਹਨਾਂ ਦੇ ਵਿੱਚ ਆਪਣੇ ਜਿਮ ਬਣਾਉਣੇ ਸ਼ੁਰੂ ਕੀਤੇ ਆ ਯੋਗਾ ਸੈਂਟਰ ਸ਼ੁਰੂ ਕੀਤੇ ਆ ਔਰ ਮੇਰੀ ਕੋਸ਼ਿਸ਼ ਆ ਕਿ ਇੱਥੇ ਵੀ ਜਿਹੜੇ ਬੱਚੇ ਹਨ ਵਾਸਤੇ ਵੀ ਜਿਹੜਾ ਇੱਕ ਯੋਗਾ ਟੀਚਰ ਜੇ ਨਹੀਂ ਆਂਦਾ ਪਹਿਲਾਂ ਤਾਂ ਇੱਕ ਯੋਗਾ ਦੀ ਕਲਾਸਿਸ ਵੀ ਸ਼ੁਰੂ ਕਰਨੀਆਂ ਸਾਡੇ ਵੀ ਅਨਫੋਰਚੂਨੇਟਲੀ ਇੱਥੇ ਵੀ ਇੱਕ ਸੈਕਟਰ 32 ਚ ਵੀ ਪੀਜੀਐਚਵੀ ਦੇ ਬੱਚੇ ਹਨ ਉਹ ਜਿਹੜਾ ਸੂ ਸਾਈਡ ਵਾਲੀ ਟ੍ਰੈਂਡੈਂਸੀ ਆ ਉਹਦੇ ਬਾਰੇ ਅਸੀਂ ਮੈਂਟਲ ਹੈਲਥ ਪਹੁੰਚ ਵੀ ਨਾ ਮਿਲਿਆ ਕੇ ਆ ਰਹੇ ਹਾਂ ਜਿਵੇਂ ਅਸੀਂ ਬਹੁਤ ਸਾਰੀਆਂ ਡੈਲੀਬ੍ਰੇਸ਼ਨਸ ਕੀਤੀਆਂ ਸਾਰੇ ਐਕਸਪਰਟਸ ਬੁਲਾ ਕੇ ਐਨ ਜੀਓਜ਼ ਬੁਲਾ ਕੇ ਜਿੰਨੇ ਵੀ ਸਟੇਕ ਹোলਡਰ ਆ ਸਾਰਿਆਂ ਨਾਲ ਗੱਲ ਕਰਦੇ ਸੋ ਡਾਊਨ ਸੈਂਟਰ ਹੈ ਕੋਈ ਜਿਹੜੇ ਮਰੀਜ਼ ਆਉਂਦਾ ਉਹਨਾਂ ਨੂੰ ਵੀ ਮੰਗ ਹੈ ਕਿ ਸਾਨੂੰ ਕੁਝ ਸਹੂਲਤਾਂ ਵਾਂਗ ਜਿਵੇਂ ਐਫਟੀ ਵੀ ਕਰਾਇਆ ਜਾਂ ਜਿੰਦਾ ਹੁੰਦਾ ਹਾਂ ਉਹ ਵੀ ਉਹਨਾਂ ਦਾ ਵੀ ਕਰ ਰਹੇ ਆ ਜੀ ਉਹਨਾਂ ਵਾਸਤੇ ਤਾਂ ਉੱਚੇ ਤੌਰ ਦੇ ਉੱਤੇ ਮੈਂ ਪਟਿਆਲੇ ਦੇ ਵਿੱਚ ਇੱਕ ਨਾ ਸਕਿੱਲ ਡਿਵੈਲਪਮੈਂਟ ਸੈਂਟਰ ਸ਼ੁਰੂ ਕਰਾਇਆ ਸੋ ਮੇਰੀ ਕੋਸ਼ਿਸ਼ ਆ ਕਿ ਜਿਹੜਾ ਵੀ ਨਸ਼ਾ ਛੱਡਣ ਵਾਸਤੇ ਆਵੇ ਉਹਨੂੰ ਅਸੀਂ ਕੋਈ ਨਾ ਕੋਈ ਸਕਿੱਲ ਸਿਖਾ ਕੇ ਇੱਥੋਂ ਉਹਦੇ ਨਾਲ ਕਨੈਕਟ ਕਰਕੇ ਕੋਈ ਨਾ ਕੋਈ ਕੰਮ ਸਿਖਾ ਕੇ ਫਿਰ ਉਹਨੂੰ ਕੰਮ ਸ਼ੁਰੂ ਕਰਾਉਣਾ ਆ ਸੀ ਉਹਦਾ ਬਲਕਿ ਇਹ ਬੜੀ ਕੋਸ਼ਿਸ਼ ਕਰਦੇ ਆਂ